ਕਿਸੇ ਇਨਸਾਨ ਦੇ ਇਹ ਹੱਥ ਵਿੱਚ ਨਹੀਂ ਕਿ ਕਿਹੜੇ ਮੁਲਕ 'ਚ, ਕਿਹੜੇ ਘਰ ਵਿੱਚ, ਕਿਹੜੇ ਮਾਂ-ਬਾਪ ਦੇ ਘਰ ਜਨਮ ਲਵੇਗਾ, ਕਿ ਅਮੀਰ ਘਰ ਜਨਮ ਲਵੇਗਾ, ਗਰੀਬ ਘਰ ਜਨਮ ਲਵੇਗਾ ਜਾਂ ਉਹਦੇ ਭੈਣ ਭਰਾ ਕੌਣ ਹੋਣਗੇ। ਪਰ ਉਹਦੇ ਹੱਥ ਵਿੱਚ ਇਹ ਗੱਲ ਜ਼ਰੂਰ ਹੈ ਕਿ ਉਹ ਮਿਹਨਤ ਕਿੰਨੀ ਕਰਦਾ ਹੈ, ਉਹਦੇ ਦੋਸਤ ਮਿੱਤਰ ਸਹੇਲੀਆਂ ਕੌਣ ਹੋ ਸਕਦੇ ਹੈ। ਪਰ ਅੱਜ ਕੱਲ੍ਹ ਆਪਣੇ ਆਪਣੇ ਦੀਆਂ ਜਾਨਾਂ ਲੈ ਰਹੇ ਨੇ ਤੇ ਇਨਸਾਨ ਫਿਰ ਭਰੋਸਾ ਕਰੇ ਤਾਂ ਕਰੇ ਕਿਸ ਤੇ। ਜਾਣਕਾਰੀ ਮਿਲ ਰਹੀ ਹੈ ਕਿ ਘਰ ਤੋਂ ਕੰਮਕਾਰ ਦੀ ਤਲਾਸ਼ ਦੇ ਵਿੱਚ ਗਏ 22 ਵਰਿਆਂ ਦੇ ਨੌਜਵਾਨ ਦਾ ਕਤਲ ਹੋ ਗਿਆ। ਮ੍ਰਿਤਕ ਨੌਜਵਾਨ ਦੀ ਪਛਾਣ ਆਕਾਸ਼ਦੀਪ ਸਿੰਘ ਪੁੱਤਰ ਨਵਤੇਜ ਸਿੰਘ ਵਾਸੀ ਪਿੰਡ ਢਿਲਵਾਂ ਕੀਤੀ ਗਈ ਹੈ। ਜਾਣਕਾਰੀ ਦਿੰਦੇ ਹੋਏ ਮ੍ਰਿਤਕ ਦੇ ਤਾਇਆ ਜੀ ਅਤੇ ਨੰਬਰਦਾਰ ਸਰਵਣ ਸਿੰਘ ਨੇ ਦੱਸਿਆ ਕਿ ਮ੍ਰਿਤਕ ਆਕਾਸ਼ਦੀਪ 2-3 ਮਹੀਨੇ ਪਹਿਲਾਂ ਹੀ ਵਿਦੇਸ਼ ਤੋਂ ਵਾਪਸ ਆਇਆ ਸੀ ਅਤੇ ਹੁਣ ਉਹ 10-15 ਦਿਨਾਂ ਤੋਂ ਆਪਣੇ ਕਿਸੇ ਦੋਸਤ ਦੇ ਨਾਲ ਕੰਮ ਦੀ ਤਲਾਸ਼ ਵਿੱਚ ਚੰਡੀਗੜ੍ਹ ਗਿਆ ਹੋਇਆ ਸੀ ਅਤੇ ਬੀਤੇ ਦਿਨੀ ਜ਼ੀਰਕਪੁਰ ਦੇ ਵਿੱਚ ਕੁਝ ਵਿਅਕਤੀਆਂ ਵੱਲੋਂ ਉਸ ਨੌਜਵਾਨ ਆਕਾਸ਼ਦੀਪ ਤੇ ਹਮਲਾ ਕਰਕੇ ਉਸ ਨੂੰ ਗੰਭੀਰ ਜ਼ਖਮੀ ਕਰ ਦਿੱਤਾ ਗਿਆ ਸੀ। ਉਹਦਾ ਇਲਾਜ ਚੱਲ ਰਿਹਾ ਸੀ ਅਤੇ ਇਲਾਜ ਦੌਰਾਨ ਉਸ ਦੀ ਮੌਤ ਹੋ ਗਈ ਹੈ। ਇਸ ਦੀ ਜਾਣਕਾਰੀ ਉਹਨਾਂ ਨੂੰ ਫੋਨ ਤੇ ਮੈਸੇਜ ਆਉਣ ਤੋਂ ਬਾਅਦ ਮਿਲੀ। ਉਹਨਾਂ ਦੱਸਿਆ ਕਿ ਸਾਡਾ ਪੁੱਤਰ ਬੇਰੁਜ਼ਗਾਰੀ ਦੀ ਭੇਟ ਚੜ੍ਹਿਆ। ਇਸ ਮੌਕੇ ਪਰਿਵਾਰ ਅਤੇ ਪਿੰਡ ਵਾਸੀਆਂ ਨੇ ਪੁਲਿਸ ਪ੍ਰਸ਼ਾਸਨ ਤੋਂ ਮੰਗ ਕੀਤੀ ਹੈ ਕਿ ਦੋਸ਼ੀਆਂ ਨੂੰ ਸਖਤ ਤੋਂ ਸਖਤ ਸਜ਼ਾਵਾਂ ਦਿੱਤੀਆਂ ਜਾਣ।
ਮੇਰਾ ਨਾਮ ਸੁਰਿੰਦਰ ਸਿੰਘ ਹੈ ਜੀ।
ਜਿਹੜੇ ਬੱਚੇ ਦੀ ਡੈਥ ਹੋਈ, ਕੀ ਲੱਗਦਾ?
ਮੈਂ ਉਹ ਤਾਇਆ।
ਕੀ ਮਾਮਲਾ ਹੋਇਆ ਜਿਹੜਾ ਜੀਰਕਪੁਰ ਜਾ ਕੇ death ਹੋਈ?
ਮਾਮਲਾ ਕਾਹਦਾ ਵੀ ਵਿਚਾਰਾ ਬੇਰੁਜ਼ਗਾਰ ਸੀ, ਇੱਥੇ ਵੀ ਨੌਕਰੀਆਂ ਦੇ ਧੱਕੇ ਖਾਂਦੇ, ਦੁਕਾਨਾਂ 'ਤੇ ਵੀ ਜਾਂਦਾ ਰਿਹਾ, ਪਰ ਨਹੀਂ ਕਿਤੇ। ਹੁਣ ਬੇਰੁਜ਼ਗਾਰ ਭੱਜਿਆ ਫਿਰਦਾ ਜੀ, ਭਾਵੇਂ ਵੀ ਕਿਤੇ ਨਾ ਕਿਤੇ ਰੋਟੀ ਦਾ ਸਾਧਨ ਮੇਰਾ ਬਣ ਜੇ। ਅਤੇ ਅਸੀਂ ਤਾਂ ਜਾਂਦੇ ਵੀ ਇੱਥੇ ਲੱਗ ਜੇ, ਉੱਥੇ ਲੱਗ ਜੇ, ਫਿਰ ਵੀ ਕਿਤੇ ਨਾ ਕਿਤੇ ਹੱਥ ਪੱਲਾ ਬੰਦਾ ਮਾਰਦਾ ਹੀ ਆ ਆਪਣਾ ਰੋਟੀ ਦਾ ਰੁਜ਼ਗਾਰ ਵਾਸਤੇ। ਤੁਸੀਂ ਵੀ ਫਿਰਨ ਦੇ, ਅਸੀਂ ਵੀ ਫਿਰਦੇ ਹਾਂ। ਅਤੇ ਹੁਣ ਰੱਬ ਜਾਣੇ ਕੀ ਗੱਲਬਾਤ ਹੋਈ ਹੈ ਕੀ ਨਹੀਂ। ਅਤੇ ਹੁਣ ਉਹ ਬੰਦੇ ਦੱਸਦੇ ਫੜੇ ਨੇ। ਅਤੇ ਮੇਰਾ ਛੋਟਾ ਬ੍ਰਦਰ ਗਿਆ ਸੀ, ਗੱਲ ਲੰਬੜਦਾਰ ਸਾਹਿਬ ਗਏ ਸੀ ਉੱਥੇ, ਉਹਨਾਂ ਜਾ ਗੱਲਬਾਤ ਕੀਤੀ ਆ ਉਹਨਾਂ ਨੂੰ। ਵੇਖੋ
ਕੀ ਭਾਣਾ ਕੀ ਬਣਿਆ, ਕਿਵੇਂ ਡੈਥ ਹੋਈ?
ਭਾਣਾ ਹੁਣ ਵੇਖੋ ਜੀ, ਜਾਂ ਤਾਂ ਆਹ ਕਿਹੜਾ ਹੁਣ ਉੱਥੇ ਜਾ ਕੇ ਵੇਖਿਆ, ਜਾਂ ਤਾਂ ਕੋਈ ਲਾਗੇ ਹੁੰਦਾ ਫਿਰ ਤਾਂ ਕੋਈ ਹੁੰਦਾ ਵੀ ਸਾਡੇ ਸਾਹਮਣੇ ਕੋਈ ਗੱਲਬਾਤ ਹੋਈ। ਹੁਣ ਬੰਦਿਆਂ ਜਿਨ੍ਹਾਂ ਨੇ ਨੁਕਸਾਨ ਕੀਤਾ ਉਹ ਬੰਦੇ ਫੜੇ ਨੇ, ਇਹ ਉਹਨਾਂ ਨੂੰ ਪੁੱਛਣਾ ਚਾਹੀਦਾ ਕੀ ਗੱਲ ਹੈ। ਅਸੀਂ ਤਾਂ ਇਹੋ ਇਨਸਾਫ ਚਾਹੁੰਦੇ ਵੀ ਬੇਰੁਜ਼ਗਾਰ ਸੀ ਅਤੇ ਚਲੋ ਇਹਦਾ ਮਸਲਾ ਸਹੀ ਹੋਣਾ ਚਾਹੀਦਾ।
ਮੈਂ ਸਰਵਣ ਸਿੰਘ ਲੰਬੜਦਾਰ, ਪਿੰਡ ਢਿਲਵਾਂ, ਥਾਣਾ ਕੋਟਲੀ ਸੂਰਤ ਮੱਲੀ। ਮਸਲਾ ਇਹ ਵੀ ਅਸੀਂ ਇੱਥੇ ਪਿੰਡ ਹਾਂ, ਸਾਨੂੰ ਮੈਸੇਜ ਆਇਆ ਵੀ ਇਹ ਮੁੰਡੇ ਨੇ ਉੱਥੇ ਕਿਸੇ ਨੇ ਸੱਟਾਂ ਲਾਤੀਆਂ ਨੇ। ਅਸੀਂ ਤਤਕਾਲ ਹੀ ਦੋ ਚਾਰ ਸਰੀਰ, ਉਹਦੇ ਤਾਇਆ ਜੀ, ਉਹਦੇ ਬ੍ਰਦਰ, ਹੋਰ ਪਿੰਡ ਦੇ ਕੋਈ ਸੱਜਣ, ਅਸੀਂ ਉੱਥੇ ਪਹੁੰਚੇ ਹਾਂ ਜਿੱਥੇ ਵੀ ਚੰਡੀਗੜ੍ਹ ਵਾਰਦਾਤ ਹੋਈ ਆ, ਉਹ ਉੱਥੇ ਗਏ ਆ। ਸਾਨੂੰ SHO ਸਾਹਿਬ ਨੇ ਬਹੁਤ ਵਧੀਆ ਡੀਲ ਕੀਤਾ, ਬਹੁਤ ਚੰਗੇ ਤਰੀਕੇ ਨਾਲ ਦੱਸਿਆ। ਉੱਥੇ ਪਿੰਡ ਦਾ ਆਪਣਾ ਮੁੰਡਾ ਵੀ ਇੱਕ ਸੀ, ਉਹਦੀ ਵੀ ਸਾਨੂੰ ਬੜੀ ਲਿਫਟ ਮਿਲੀ ਆ, ਬਹੁਤ ਉਹਨੇ ਵੀ ਸਾਡੀ ਸਹਾਇਤਾ ਕੀਤੀ ਆ। ਉੱਥੇ ਵੀ ਦੌੜ ਭੱਜ ਵਿੱਚ ਮੁੜ ਕੇ ਪਤਾ ਲੱਗਾ ਵੀ ਦੋਸ਼ੀ ਵੀ ਫੜੇ ਗਏ ਨੇ।
ਕੀ ਮਾਮਲਾ ਕੀ ਕਰਨ ਗਿਆ?
ਮਾਮਲਾ ਇਹ ਆਪਣੇ ਕੰਮ ਦੀ ਭਾਲ 'ਚ ਗਿਆ ਸੀ ਜੀ, ਇਹ ਬਾਹਰੋਂ ਆਇਆ ਸੀ ਜੀ, ਬੇਰੁਜ਼ਗਾਰ ਸੀ ਵਿਚਾਰਾ। ਉਹਦੇ ਖਿਆਲ ਦੇ ਵਿੱਚ ਹੀ ਮੈਂ ਚੰਡੀਗੜ੍ਹ ਜਾਵਾਂ, ਉੱਥੇ ਕੋਈ ਚੰਗਾ ਸ਼ਹਿਰ ਵਾ, ਚੰਗਾ ਕੰਮ ਮਿਲੇ। ਉੱਥੇ ਸ਼ਰਾਰਤੀ ਅਨਸਰਾਂ ਨੇ ਦੇ ਨਾਲ ਕੋਈ ਵਾਧਾ ਘਾਟਾ ਕਰਕੇ ਨਸ਼ੇ ਦੇ ਤਰੀਕੇ ਵਿੱਚ ਰੱਜੇ ਹੋਣਗੇ। ਮੌਕੇ 'ਤੇ ਫੜੇ ਵੀ ਗਏ ਆ। ਇਹ ਮੁੰਡਾ ਬਹੁਤ ਬੀਬਾ ਮੁੰਡਾ ਸੀ।
ਤੇ ਬਹੁਤ ਅਸੀਂ ਪ੍ਰਸ਼ਾਸਨ ਕੋਲ ਮੰਗ ਕਰਦੇ ਹਾਂ ਵੀ ਇਹਨਾਂ ਦਾ ਇਨਸਾਫ ਇਹੋ ਹੀ ਆ ਵਿਚਾਰਿਆਂ ਦਾ ਵੀ ਜਿਹੜਾ ਬੰਦੇ ਦੋਸ਼ੀ ਨੇ ਉਹਨਾਂ ਨੂੰ ਯੋਗ ਸਜ਼ਾ ਮਿਲੇ ਜ਼ਰੂਰ, ਫੱਦੇ ਫੜੇ ਵੀ ਗਏ ਨੇ। ਬਾਕੀ ਵਾਹਿਗੁਰੂ ਅਰਦਾਸ ਕਰਨੇ ਵੀ ਇਹਦੀ ਆਪਣੇ ਚਰਨਾਂ 'ਚ ਨਿਵਾਸ ਬਖਸ਼ੇ ਜੀ।